ਆਪਾਂ ਆਪਣੇ ਦਰਸ਼ਕਾਂ ਨੂੰ ਗੱਲਬਾਤ ਸਾਂਝੀ ਕਰਨੀ ਹੈ, ਕਿੰਨੇ ਸਾਲਾਂ ਤੋਂ ਉਪਰਾਲਾ ਕੀਤਾ ਜਾ ਰਿਹਾ ਹੈ?
ਭਾਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਅਸੀਂ ਇਹ ਸੰਸਥਾ ਬਣਾਈ ਹੋਈ ਆ ਸਮੇਂ ਸੇਵਾ ਸਮਿਤੀ ਜਿਹੜਾ ਜਦੋਂ ਇਹ ਬਣਾਈ ਆ ਅਸੀਂ 1999 ਦੇ ਵਿੱਚ, 99 ਦੇ ਵਿੱਚ ਇਹ ਸੰਸਥਾ ਦਾ ਅਸੀਂ ਗਠਨ ਕੀਤਾ ਸੀ।
ਜੀ,
ਤਾਂ ਅਸੀਂ ਇਹ ਸੋਚ ਲੈ ਕੇ ਇਸ ਸੰਸਥਾ ਦਾ ਗਠਨ ਕੀਤਾ ਸੀ ਵੀ ਅਸੀਂ ਇਸ ਸੰਸਥਾ ਦੇ ਝੰਡੇ ਥੱਲੇ 1000 ਜਿਹੜੀਆਂ ਗਰੀਬ, ਮਜਬੂਰ, ਬੇਸਹਾਰਾ, ਲਾਚਾਰ ਲੜਕੀਆਂ ਨੇ, ਉਹਨਾਂ ਦੀਆਂ ਸ਼ਾਦੀਆਂ ਅਸੀਂ ਕਰਿਆ ਕਰਾਂਗੇ।
ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ, ਰੱਖ ਲੈ ਇੱਕ ਦਿਨ ਹੋਰ ਵੇ ਬਾਬਲ, ਅੱਜ ਨਾ ਡੋਲੀ ਤੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ ਵੇ ਬਾਬਲ, ਤੇਰੇ ਹੱਥ ਵਿੱਚ ਡੋਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੋਕ ਗਾਇਕ ਤੇ ਗੀਤਕਾਰ ਬਿੱਟੂ ਖੰਨੇਵਾਲਾ। ਬਹੁਤ ਵੱਡੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਸਮੇਂ ਸੇਵਾ ਸਮਿਤੀ ਰਜਿਸਟਰਡ ਅਹਿਮਦਗੜ੍ਹ ਵੱਲੋਂ 20ਵਾਂ ਲੜਕੀਆਂ ਦੇ ਵਿਆਹਾਂ ਦਾ ਮਹਾਕੁੰਭ ਕੀਤਾ ਜਾ ਰਿਹਾ 28 ਜਨਵਰੀ ਦਿਨ ਐਤਵਾਰ ਨੂੰ। ਸੋ ਜਨਮ ਤਲਾਈ ਅਹਿਮਦਗੜ੍ਹ ਦੇ ਵਿੱਚ, ਛਪਾਰ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਹੈ। ਹੁੰਮ ਹੁਮਾ ਕੇ ਪਹੁੰਚੋ। ਜਿਹੜਾ ਸੱਜਣ ਕੋਈ ਸੇਵਾ ਕਰਨੀ ਚਾਹੁੰਦਾ ਹੈ, ਸੇਵਾ ਵੀ ਕਰੋ ਔਰ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੋ। ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ ਸਮੁੱਚੀ ਸਮੇਂ ਸੇਵਾ ਸਮਿਤੀ ਦੇ ਮੈਂਬਰਾਂ ਨੂੰ।
ਜੀ ਵਿੱਕੀ ਬਾਈ, ਹੁਣ ਅੱਜ ਤੱਕ ਕਿੰਨੀਆਂ ਲੜਕੀਆਂ ਦੇ ਵਿਆਹ ਹੋ ਚੁੱਕੇ ਨੇ?
ਇਹ ਭਾਜੀ ਅੱਜ ਤੱਕ 20 ਸਾਲਾਂ ਦੇ ਵਿੱਚ 200 ਦੇ ਲਗਭਗ ਜਿਹੜੀਆਂ ਸ਼ਾਦੀਆਂ ਨੇ ਇਸ ਸੰਸਥਾ ਦੇ ਵਿੱਚ ਹੋ ਚੁੱਕੀਆਂ ਨੇ। ਤੇ ਲੇਕਿਨ ਚਲੋ ਮੈਂ ਤੁਹਾਨੂੰ ਇਹ ਗੱਲ ਆਉਣ ਵਾਲੇ ਟਾਈਮ ਲਈ ਦੱਸਣੀ ਚਾਹੁੰਦਾ ਕਿ ਅਸੀਂ ਜੋ ਸਾਡੀ ਸੰਸਥਾ ਦਾ ਟੀਚਾ ਸੀ, ਜਦੋਂ ਅਸੀਂ ਸੰਸਥਾ ਬਣਾਈ ਸੀ 1000 ਲੜਕੀ ਦੀ ਸ਼ਾਦੀ ਦਾ ਟੀਚਾ ਕਰਨ ਦੀ, ਤੇ ਹੁਣ ਅਗਲੇ ਸਾਲ ਤੋਂ ਅਸੀਂ ਕੋਸ਼ਿਸ਼ ਕਰਨੀ ਆ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਲੜਕੀਆਂ ਨੇ ਜ਼ਰੂਰਤਮੰਦ ਪੂਰੇ ਪੰਜਾਬ ਭਰ ਦੇ ਵਿੱਚੋਂ ਲੱਭ ਕੇ ਤੇ ਉਹ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹ ਅਸੀਂ ਸੰਸਥਾ ਦੇ ਝੰਡੇ ਥੱਲੇ ਕਰਿਆ ਕਰਾਂਗੇ।
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 20ਵਾਂ ਮਹਾਨ ਸਾਲਾਨਾ ਸਮਾਗਮ ਸਮੇਂ ਸੇਵਾ ਸਮਿਤੀ ਵੱਲੋਂ 28 ਜਨਵਰੀ ਦਿਨ ਐਤਵਾਰ ਨੂੰ ਜਨਮ ਤਲਾਈ ਛਪਾਰ ਵਿਖੇ ਕੀਤੇ ਜਾਣੇ ਹਨ।
ਕਿੰਨੇ ਮੈਂਬਰ ਨੇ ਜਿਹੜੇ ਸੰਸਥਾ ਦੇ ਵਿੱਚ ਜੁੜੇ ਹੋਏ ਨੇ?
ਭਾਜੀ ਇਹ ਨਾ ਮੈਂ ਤੁਹਾਨੂੰ ਦੱਸਦਾ, ਮੰਨ ਲਓ 99 ਦੀ ਜਿਹੜੀ ਸੰਸਥਾ ਹੈਗੀ ਹੈ ਬਣੀ ਹੋਈ ਆ, 99 ਤੋਂ ਹੀ ਬੰਦੇ ਇਸ ਸੰਸਥਾ ਦੇ ਨਾਲ ਜੁੜੀ ਜਾ ਰਹੇ ਨੇ। ਤੇ ਹੁਣ ਤਾਂ ਜੇ ਮੈਂ ਤੁਹਾਨੂੰ ਬੰਦਿਆਂ ਦੇ ਨਾਂ ਲੈਣ ਲੱਗ ਜਾਂ ਤਾਂ ਫਿਰ ਮੇਰੇ ਸ਼ਬਦ ਥੋੜੇ ਪੈ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ ਕਈ ਪਰਿਵਾਰਾਂ ਲਈ ਇੱਕ ਕੁੜੀ ਦਾ ਵਿਆਹ ਕਰਾਉਣਾ ਹੀ ਔਖਾ ਹੋ ਜਾਂਦਾ ਹੈ, ਮਗਰ ਸਮੇਂ ਸੇਵਾ ਸਮਿਤੀ ਨੂੰ ਬਹੁਤ ਬਹੁਤ ਮੁਬਾਰਕ ਹੈ। ਹਰ ਸਾਲ ਇਹ 11 ਕੁੜੀਆਂ ਦਾ ਇਕੱਠੇ ਵਿਆਹ ਕਰਵਾਉਂਦੇ ਨੇ ਔਰ ਇਸ ਵਾਰ ਵੀ 28 ਜਨਵਰੀ 2024 ਨੂੰ ਜਨਮ ਤਲਾਈ ਅਹਿਮਦਗੜ੍ਹ 'ਚ ਇਹ ਕੁੰਭ ਰਚਾ ਰਹੇ ਨੇ, ਜਿਹਦੇ ਵਿੱਚ ਫਿਰ 11 ਕੁੜੀਆਂ ਦੇ ਵਿਆਹ ਕਰਾ ਰਹੇ ਨੇ।
ਮੈਂ ਵਿੱਕੀ ਬਾਈ, ਤਕਰੀਬਨ ਅਸੀਂ ਅਕਸਰ ਇਦਾਂ ਦੀਆਂ ਖਬਰਾਂ ਵੀ ਚਲਾਉਂਦੇ ਆ, ਸਭ ਕੁਝ ਕਰਦੇ ਆ। ਉਹ ਪਹਿਲੀ ਵਾਰੀ ਮੈਂ ਕਿਸੇ ਤੋਂ ਸੁਣਿਆ ਸੰਸਥਾ ਵੱਲੋਂ ਵੀ ਸਾਡਾ ਟਾਰਗੇਟ ਪੂਰਾ ਹੋ ਗਿਆ, ਸਾਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਉੱਦਾਂ ਆਇਓ, ਇੱਥੇ ਆਸ਼ੀਰਵਾਦ ਦੇਣ ਆਇਓ, ਲੰਗਰ ਛਕਿਓ। ਲੰਗਰ ਕੀ, ਉੱਥੇ ਤਾਂ ਵਿਆਹ ਵਾਂਗ ਹਰ ਤਰ੍ਹਾਂ ਦੀ ਚੀਜ਼ ਮੈਂ ਪਿਛਲੀ ਵਾਰ ਦੇਖੀ ਆ, ਬਹੁਤ ਅੱਛਾ ਖਾਣਾ, ਬਹੁਤ ਅੱਛਾ ਪ੍ਰਬੰਧ, ਕੁਰਸੀਆਂ ਲੱਗੀਆਂ ਹੋਈਆਂ, ਸਿੰਗਰ ਗਾ ਰਹੇ ਨੇ, ਹਰ ਇੱਕ ਬੰਦੇ ਦੇ ਚਿਹਰੇ ਤੇ ਰੌਣਕ ਸੀ। ਤੁਸੀਂ ਪਹਿਲੀ ਵਾਰੀ ਦੇਖੀ ਆ ਕੋਈ ਸੰਸਥਾ ਕਹਿੰਦੀ ਵੀ ਟਾਰਗੇਟ ਤਾਂ ਸਾਡਾ ਪੂਰਾ, ਸਾਨੂੰ ਪੈਸਿਆਂ ਦੀ ਲੋੜ ਨਹੀਂ, ਅਗਲੀ ਵਾਰੀ ਦੇਖਾਂਗੇ।
ਹਾਂਜੀ ਹਾਂਜੀ ਭਰਾ ਜੀ, ਬਸ ਪ੍ਰਭੂ ਦੀ ਕਿਰਪਾ। ਸਾਡਾ ਦੇਖੋ ਸੰਸਥਾ ਦਾ ਲੰਬਾ ਚੱਲਣ ਦਾ ਜਿਹੜਾ ਕਾਰਨ ਆ ਉਹ ਇਹ ਵੀ ਹੈਗਾ ਜੀ, ਜਦੋਂ ਸਾਡਾ ਟਾਰਗੇਟ ਪੂਰਾ ਹੋ ਜਾਂਦਾ, ਮੰਨ ਲਓ ਖਰਚਾ ਪੂਰਾ ਹੋ ਜਾਂਦਾ, ਫਿਰ ਉਦੋਂ ਬਾਅਦ ਪੈਸੇ ਇਕੱਠੇ ਕਰਕੇ ਕਰਨਾ ਵੀ ਕੀ ਹੈ ਜੀ।
ਸਮੇਂ ਸੇਵਾ ਸਮਿਤੀ ਵੱਲੋਂ ਜੋ 20ਵਾਂ ਸਾਲਾਨਾ ਮਹਾਕੁੰਭ 11 ਲੜਕੀਆਂ ਦੇ ਵਿਆਹ ਕਰਵਾਏ ਜਾ ਰਹੇ ਹਨ, ਉਸ ਸੰਬੰਧ ਵਿੱਚ ਅੱਜ ਸਾਡੀ ਪੂਰੀ ਟੀਮ ਜਨਮ ਤਲਾਈ ਛਪਾਰ ਵਿਖੇ।
ਜਨਮ ਤਲਾਈ ਛਪਾਰ ਅਹਿਮਦਗੜ੍ਹ ਵਿਖੇ ਇਹ ਸਾਰਾ ਪ੍ਰੋਗਰਾਮ ਰੱਖਿਆ ਗਿਆ ਹੈ। ਸੋ ਆਓ ਹੁੰਮ ਹੁਮਾ ਕੇ ਉੱਥੇ ਪਹੁੰਚੀਏ, ਉਹਨਾਂ ਦਾ ਸਾਥ ਦਈਏ, ਸਾਡਾ ਵੀ ਫਰਜ਼ ਬਣਦਾ ਹੈ।
ਜਿਵੇਂ ਪਿਛਲੀ ਵਾਰੀ ਤੇ ਫਿਰੋਜ਼ ਖਾਨ ਨੇ ਬਹੁਤ ਅੱਛਾ ਖੂਬਸੂਰਤ ਉੱਥੇ ਇੱਕ ਨਜ਼ਾਰਾ ਬੰਨਿਆ ਹੈਨਾ, ਧਾਰਮਿਕ ਤੋਂ ਸਟਾਰਟਿੰਗ ਕੀਤੀ, ਬਹੁਤ ਅੱਛੇ ਗਾਣੇ ਵੀ ਗਾਏ। ਇਸ ਵਾਰ ਕੋਈ ਕਲਾਕਾਰ ਵੀ ਆ ਰਿਹਾ ਬੱਚੀ ਨੂੰ ਆਸ਼ੀਰਵਾਦ ਦੇਣ ਲਈ?
ਭਾਜੀ ਇਸ ਕਾਰਜਕ੍ਰਮ ਦੇ ਵਿੱਚ ਜਿਹੜੇ ਕਲਾਕਾਰ ਨੇ ਉਹ ਆਪ ਮੁਹਾਰੇ, ਕਿਉਂਕਿ ਜਿਹੜਾ ਬੰਦਾ ਵੀ ਇੱਕ ਵਾਰ ਇਸ ਕਾਰਜ ਦੇ ਵਿੱਚ ਸ਼ਮੂਲੀਅਤ ਕਰ ਜਾਂਦਾ, ਫਿਰ ਉਹਦਾ ਮਨ ਕਰਦਾ ਵੀ ਮੈਂ ਇਸ ਵਾਰ ਵੀ ਇਸ ਕਾਰਜਕ੍ਰਮ ਦੇ ਵਿੱਚ ਜਾਵਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੋਕ ਗਾਇਕ ਜਸਵੰਤ ਸੰਦੀਲਾ। 28 ਜਨਵਰੀ 2024 ਦਿਨ ਐਤਵਾਰ ਨੂੰ ਜਨਮ ਤਲਾਈ ਛਪਾਰ ਅਹਿਮਦਗੜ੍ਹ ਵਿਖੇ 11 ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਕਰਵਾਈਆਂ ਜਾ ਰਹੀਆਂ ਨੇ।
ਪਿਛਲੀ ਵਾਰੀ ਜਦੋਂ ਅਸੀਂ ਕਵਰਿੰਗ ਕਰਨ ਆਏ ਸੀ, ਸਾਰਾ ਕੁਝ ਦੇਖਿਆ, ਬੜਾ ਮਨ ਖੁਸ਼ ਹੈ। ਸ਼ਾਮ ਨੂੰ ਜਦੋਂ ਕੰਮ ਨਿਬੜ ਗਿਆ, ਤੁਸੀਂ ਸਾਰੇ ਕਮੇਟੀ ਮੈਂਬਰ ਬੈਠ ਗਏ, ਉੱਥੇ ਬੈਠ ਕੇ ਕਾਪੀ ਪੈਨ ਚੱਕ ਲਿਆ, ਜਿਹਦੇ ਇੰਨੇ ਪੈਸੇ ਆ ਚੱਕ ਵੀ ਤੇਰੇ ਪੈਸੇ ਆ, ਫਲਾਣੇ ਦੇ ਆ ਚੱਕ ਵੀ ਤੇਰੇ ਆ, ਚੱਕ ਵੀ ਤੇਰੇ, ਨਾਲ ਦੀ ਨਾਲ ਹਿਸਾਬ ਲੱਗਦਾ ਉਸੇ ਦਿਨ ਕਲੀਅਰ ਕਰਤਾ ਸੀ।
ਹਾਂਜੀ ਹਾਂਜੀ ਭਾਜੀ, ਬਸ ਇਹ ਪਿਛਲੇ 20 ਸਾਲ ਤੋਂ ਐਸੇ ਤਰ੍ਹਾਂ ਚੱਲਦਾ ਆ ਰਿਹਾ। ਅਸਲ ਦੇ ਵਿੱਚ ਨਾ ਜੀ, ਜਿਹੜੇ ਸਾਡੇ ਸੰਸਥਾ ਦੇ ਸੰਸਥਾਪਕ ਸੰਤ ਸ਼੍ਰੀ ਦਵਾਰਕਾ ਦਾਸ ਜੀ ਸੀਗੇ, ਉਹਨਾਂ ਦੀ ਪ੍ਰੇਰਨਾ ਸਦਕਾ ਉਹ ਜੋ ਸਾਨੂੰ ਸਿਖਾ ਕੇ ਗਏ ਨੇ ਵੀ ਆਪਾਂ ਕਦੇ ਕਿਸੇ ਨਾਲ ਉਧਾਰ ਨਹੀਂ ਕਰਨਾ। ਮੰਨ ਲਓ ਜਿਹੜੇ ਬੰਦੇ ਸੰਸਥਾ ਦੇ ਨਾਲ ਜੁੜੇ ਨੇ, ਕੋਈ ਬੰਦੇ ਕੋਈ ਟੈਂਟ ਦਾ ਕੰਮ ਕਰ ਰਿਹਾ, ਕੋਈ ਹਲਵਾਈ ਦਾ ਕੰਮ ਕਰ ਰਿਹਾ, ਉਹਨੂੰ ਨਾਲ ਦੀ ਨਾਲ ਪੇਮੈਂਟ ਮਿਲਣੀ ਚਾਹੀਦੀ ਆ।
28 ਜਨਵਰੀ ਦਿਨ ਐਤਵਾਰ ਨੂੰ ਜਨਮ ਤਲਾਈ ਵਿਖੇ ਪਹੁੰਚ ਕੇ ਇਸ ਮਹਾਨ ਕਾਰਜ ਵਿੱਚ ਆਪਣਾ ਯੋਗਦਾਨ ਪਾਓ। ਅਸੀਂ ਸਭ ਦੇ ਧੰਨਵਾਦ।
ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ ਯਾਸਿਰ ਹੁਸੈਨ, ਸਤਿ ਸ੍ਰੀ ਅਕਾਲ ਜੀ। ਸਮੇਂ ਸੇਵਾ ਸਮਿਤੀ ਅਹਿਮਦਗੜ੍ਹ ਵਿੱਚ 28 ਜਨਵਰੀ ਨੂੰ 11 ਕੁੜੀਆਂ ਦੇ ਵਿਵਾਹ ਕੀਤੇ ਜਾ ਰਹੇ ਨੇ। ਸੋ ਇਲਾਕਾ ਨਿਵਾਸੀਆਂ ਨੂੰ, ਦੂਰ ਪਾਰ ਦੇ ਸਾਰੇ ਸੱਜਣ ਬੇਲੀਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣਾ ਹਿੱਸਾ ਜਿਸ ਤਰ੍ਹਾਂ ਵੀ ਤੁਸੀਂ ਤਨ ਮਨ ਨਾਲ ਲੈਣਾ ਚਾਹੁੰਦੇ ਹੋ, ਜ਼ਰੂਰ ਲਵੋ। ਔਰ ਸਾਰੀ ਕਮੇਟੀ ਨੂੰ, ਪ੍ਰਬੰਧਕ ਕਮੇਟੀ ਨੂੰ ਬਹੁਤ ਸਾਰੀਆਂ ਮੁਬਾਰਕਾਂ ਕਿ ਤੁਸੀਂ ਬਹੁਤ ਪੁੰਨ ਦਾ ਕੰਮ ਕਰ ਰਹੇ ਹੋ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media.
ਦੋਸਤੋ, ਅੱਜ ਗੱਲਬਾਤ ਆਪਾਂ ਕਰਾਂਗੇ ਧੀਆਂ ਬਾਰੇ। ਧੀਆਂ ਦੀ ਲੋਹੜੀ ਲੋਕ ਮਨਾਉਣ ਲੱਗ ਗਏ, ਬੜੀ ਖੁਸ਼ੀ ਦੀ ਗੱਲ ਹੋਈ ਹੈ। ਕੋਈ ਸਮਾਂ ਸੀ ਜਦੋਂ ਪੁੱਤਰਾਂ ਦੀ ਲੋਹੜੀ ਮਨਾਈ ਜਾਂਦੀ ਸੀ। ਉਸ ਤੋਂ ਬਾਅਦ ਸਭ ਤੋਂ ਵੱਡਾ ਜਦੋਂ ਫਿਕਰ ਹੁੰਦਾ, ਮਾਂ-ਬਾਪ ਨੂੰ ਫਿਕਰ ਹੁੰਦਾ ਵੀ ਮੈਂ ਜਦੋਂ ਧੀ ਮੇਰੀ ਜਵਾਨ ਹੋ ਗਈ ਤਾਂ ਉਹਦਾ ਵਿਆਹ ਕਰਨਾ। ਪਰ ਕਹਿੰਦੇ ਨੇ ਪ੍ਰਮਾਤਮਾ ਜਦੋਂ ਕੋਈ ਚੰਗੀ ਸੋਚ ਲੈ ਕੇ ਨਿਕਲਦਾ ਤਾਂ ਉੱਥੇ ਪ੍ਰਮਾਤਮਾ ਆਪ ਸਹਾਈ ਹੁੰਦਾ। ਧੀਆਂ ਪੁੱਤਾਂ ਦੇ ਜਦੋਂ ਵਿਆਹਾਂ ਦੀ ਗੱਲ ਚੱਲਦੀ ਆ, ਪੁੱਤਾਂ ਦੇ ਵਿਆਹਾਂ ਤੇ ਭੰਗੜੇ ਪੈਂਦੇ ਸੀ, ਲੋਕਾਂ ਨੂੰ ਬੜਾ ਚਾਅ ਹੁੰਦਾ ਸੀ ਤੇ ਕੁੜੀ ਦੇ ਵਿਆਹ ਤੇ ਫਿਕਰ ਹੁੰਦਾ ਸੀ। ਪਰ ਉਹ ਪ੍ਰਮਾਤਮਾ ਨੇ ਕਿਸੇ ਨਾ ਕਿਸੇ ਜਰੀਏ ਉਹ ਧੀਆਂ ਦਾ ਕੰਨਿਆਦਾਨ ਵੀ ਕਿਵੇਂ ਹੋਣਾ, ਉਹਦੀ ਪਹਿਲੇ ਵਿਉਂਤਬੰਦੀ ਬਣਾਈ ਹੁੰਦੀ ਹੈ। ਇਸੇ ਤਰ੍ਹਾਂ ਦੀ ਜੇ ਆਪਾਂ ਅੱਜ ਗੱਲਬਾਤ ਕਰੀਏ, ਬੜੇ ਗਰਵ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹ ਸਮੇਂ ਸੇਵਾ ਸਮਿਤੀ ਹੈ ਮੰਡੀ ਅਹਿਮਦਗੜ੍ਹ ਦੇ ਵਿੱਚ, ਬੜੇ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ, ਸਾਲ ਦਰ ਸਾਲ ਕੰਨਿਆਦਾਨ ਕਰਦੇ ਨੇ, ਧੀਆਂ ਦਾ ਵਿਆਹ ਕਰਦੇ ਨੇ, ਦਾਜ ਵੀ ਦਿੰਦੇ ਆ, ਕੋਈ ਭਾਈ ਬਣਦਾ, ਕੋਈ ਪਿਓ ਬਣਦਾ, ਇਸ ਤਰ੍ਹਾਂ ਰਿਸ਼ਤੇ ਨਿਭਾ ਰਹੇ ਨੇ। ਕਹਿੰਦੇ ਨੇ ਵੀ ਅੱਜ ਕੱਲ੍ਹ ਜਿਹੜੇ ਖੂਨ ਦੇ ਰਿਸ਼ਤੇ ਉਹ ਤਾਂ ਪਾਣੀ ਬਣ ਜਾਂਦੇ ਨੇ, ਪਰ ਮੂੰਹ ਬੋਲੇ ਰਿਸ਼ਤੇ ਕਿਸ ਤਰ੍ਹਾਂ ਜਿਹੜੇ ਪਾਰ ਲੰਘਾਉਂਦੇ ਨੇ ਧੀਆਂ ਦੀ ਡੋਲੀ ਨੂੰ। ਇਹ ਸਾਰੀ ਗੱਲਬਾਤ ਕਰਨ ਲਈ ਮੇਰੇ ਨਾਲ ਵਿੱਕੀ ਸ਼ਰਮਾ ਜੀ ਜੁੜੇ ਨੇ, ਜਿਹੜੇ ਆਪ ਸਮੇਂ ਸੇਵਾ ਸਮਿਤੀ ਦੇ ਮੈਂਬਰ ਨੇ, ਅਹੁਦੇਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਜੀ, ਅਸੀਂ ਖੁਦ ਵਿੱਕੀ ਬਾਈ ਪਿਛਲੇ ਸਾਲ ਆਏ ਸੀ ਤੁਹਾਡੇ ਸ਼ਹਿਰ ਦੇ ਵਿੱਚ, ਜਿੱਥੇ ਕੁੜੀਆਂ ਦੇ ਧੀਆਂ ਦੇ ਵਿਆਹ ਕੀਤੇ ਗਏ ਸੀ। ਆਪ ਸਾਰਾ ਕਵਰ ਕੀਤਾ, ਲੋਕਾਂ ਨੂੰ ਦਿਖਾਇਆ ਕਿਸ ਤਰ੍ਹਾਂ ਉੱਥੇ ਰੌਣਕਾਂ ਲੱਗੀਆਂ, ਜਿਸ ਤਰ੍ਹਾਂ ਕੋਈ ਵੱਡੇ ਜ਼ਿਮੀਂਦਾਰਾਂ ਦੀਆਂ ਜਾਂ ਕਿਸੇ ਹੋਰ ਵੱਡਿਆਂ ਦੇ ਧੀਆਂ ਦੇ ਵਿਆਹ ਹੁੰਦੇ ਨੇ, ਉਸ ਤਰ੍ਹਾਂ ਦੀ ਰੌਣਕ ਲੱਗੀ, ਗਾਇਕ ਵੀ ਲੱਗੇ, ਬੜਾ ਸੁੰਦਰ ਨਜ਼ਾਰਾ ਸੀ ਉਸ ਟਾਈਮ ਦੇ ਉੱਤੇ। ਹੁਣ ਫੇਰ ਉਹ ਸਾਲ ਬਾਅਦ ਸਮੇਂ ਆ ਗਿਆ, ਉਹ ਸਮੇਂ ਸੇਵਾ ਸਮਿਤੀ ਨੇ ਦੁਬਾਰਾ ਉਹ ਸਮੇਂ ਆ ਗਿਆ ਸਾਲ ਬਾਅਦ। ਆਪਾਂ ਆਪਣੇ ਦਰਸ਼ਕਾਂ ਨੂੰ ਗੱਲਬਾਤ ਸਾਂਝੀ ਕਰਨੀ ਹੈ, ਕਿੰਨੇ ਸਾਲਾਂ ਤੋਂ ਉਪਰਾਲਾ ਕੀਤਾ ਜਾ ਰਿਹਾ
ਭਾਜੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਅਸੀਂ ਇਹ ਸੰਸਥਾ ਬਣਾਈ ਹੋਈ ਆ ਸਮੇਂ ਸੇਵਾ ਸਮਿਤੀ ਜਿਹੜਾ ਜਦੋਂ ਇਹ ਬਣਾਈ ਆ ਅਸੀਂ 1999 ਦੇ ਵਿੱਚ, 99 ਦੇ ਵਿੱਚ ਇਹ ਸੰਸਥਾ ਦਾ ਅਸੀਂ ਗਠਨ ਕੀਤਾ ਸੀ।
ਜੀ, ਜੀ
ਤਾਂ ਅਸੀਂ ਇਹ ਸੋਚ ਲੈ ਕੇ ਇਸ ਸੰਸਥਾ ਦਾ ਗਠਨ ਕੀਤਾ ਸੀ ਵੀ ਅਸੀਂ ਇਸ ਸੰਸਥਾ ਦੇ ਝੰਡੇ ਥੱਲੇ 1000 ਜਿਹੜੀਆਂ ਗਰੀਬ, ਮਜਬੂਰ, ਬੇਸਹਾਰਾ, ਲਾਚਾਰ ਲੜਕੀਆਂ ਨੇ, ਉਹਨਾਂ ਦੀਆਂ ਸ਼ਾਦੀਆਂ ਅਸੀਂ ਕਰਿਆ ਕਰਾਂਗੇ।
ਹੂੰ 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 ਜੀ।
ਤੇ ਉਸ ਟਾਈਮ 2003 ਦੇ ਵਿੱਚ ਅਸੀਂ ਫਸਟ ਟਾਈਮ ਜਿਹੜੀ ਅਸੀਂ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਸੀ।
ਹਾਂ
ਤੇ ਉਹ ਚੱਲਦੇ ਚੱਲਦੇ ਇਸ ਵਾਰ ਜਿਹੜਾ 20ਵਾਂ ਇਹ ਮਹਾਨ ਸਾਲਾਨਾ ਸਮਾਗਮ, ਜਿਸ ਦੇ ਵਿੱਚ 11 ਗਰੀਬ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਤੇ ਇਹ ਕੀਤੀਆਂ ਜਾਣੀਆਂ ਨੇ।
ਹਾਂ ਹੂੰ
ਤੇ ਸੰਸਥਾ ਦੇ ਵੱਲੋਂ ਜਿਹੜਾ ਹੈਗਾ ਜਦੋਂ ਵੀ ਮੰਨ ਲਓ ਲੜਕੀਆਂ ਦੀ ਸਿਲੈਕਸ਼ਨ ਹੁੰਦੀ ਆ, ਤਾਂ ਲੜਕੀਆਂ ਦੀ ਜਿਹੜੀ ਸਿਲੈਕਸ਼ਨ ਆ, ਪਹਿਲਾਂ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਉਹ ਲੜਕੀਆਂ ਨੂੰ ਚੂਜ਼ ਕਰੀਏ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੈਗੇ, ਜਿਹੜੀਆਂ ਅਨਾਥ ਲੜਕੀਆਂ ਨੇ, ਕੋਈ ਆਪਣੇ ਨਾਨੇ ਦੇ ਘਰੇ ਰਹਿੰਦੀ ਆ, ਕੋਈ ਮਾਮੇ ਦੇ ਘਰੇ, ਕੋਈ ਭੂਆ ਦੇ ਘਰੇ, ਤੇ ਜਿਹੜੇ ਇਸ ਤਰ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਪ੍ਰੈਫਰੈਂਸ ਦਿੰਦੇ ਆ।
ਬੇਸਹਾਰਾ ਨੇ। ਜੀ ਵਿੱਕੀ ਬਾਈ, ਆਪਾਂ ਬਿਲਕੁਲ ਸਹੀ ਹੈ, ਲੜਕੀਆਂ ਜਿਹੜੀਆਂ ਤੁਸੀਂ ਕਿਹਾ ਵੀ ਬੇਸਹਾਰਾ ਨੇ, ਇਹਨਾਂ ਦੇ ਮਾਂ-ਬਾਪ ਨਹੀਂ ਹੈਗੇ, ਉਹ ਲੜਕਾ ਕਿਵੇਂ ਲੱਭਿਆ ਜਾਂਦਾ ਉਹਨਾਂ ਲਈ ਵੀ ਯੋਗ ਵਰ ਹੈ, ਉਹ ਕਿਵੇਂ ਲੱਭਿਆ ਜਾਂਦਾ ਹੈ?
ਤੇ ਜਿਹੜਾ ਵਰ ਲੱਭਣ ਦੀ ਡਿਊਟੀ ਹੈ ਨਾ ਜੀ, ਦੇਖੋ ਅਸੀਂ ਇਹ ਕਦੇ ਵੀ ਆਪਣੇ ਸਿਰ ਅਸੀਂ ਇਹ ਗੱਲ ਨਹੀਂ ਲਈ ਹੈਗੀ ਵੀ ਜਿਹੜਾ ਲੜਕਾ ਵੀ ਉਹ ਅਸੀਂ ਲੱਭ ਕੇ ਦਈਏ, ਕਿਉਂਕਿ ਦੇਖੋ ਪਰਿਵਾਰ ਦੀ ਵੀ ਆਪਣੇ ਲੜਕੀ ਦੇ ਪ੍ਰਤੀ ਕੋਈ ਸ਼ਰਧਾ ਹੁੰਦੀ ਆ ਵੀ ਲੜਕਾ ਅਸੀਂ ਲੱਭਣਾ, ਆਪਣੀ ਬਰਾਦਰੀ ਦਾ ਲੱਭਣਾ, ਲੜਕਾ ਪੜ੍ਹਿਆ ਲਿਖਿਆ ਲੱਭਣਾ, ਲੜਕਾ ਕੰਮ ਵਾਲਾ ਲੱਭਣਾ।
ਜੀ। ਹਾਂ।
ਇਸ ਕਰਕੇ ਅਸੀਂ ਪਰਿਵਾਰ ਨੂੰ ਹੀ ਇਹ ਗੱਲ ਕਹਿੰਦੇ ਆ ਵੀ ਲੜਕਾ ਲੱਭਣ ਦੀ ਜਿਹੜੀ ਜ਼ਿੰਮੇਵਾਰੀ ਆ ਤੁਸੀਂ ਸੰਭਾਲੋ, ਤੇ ਉਸ ਤੋਂ ਬਾਅਦ ਲੜਕੀ ਦੀ ਜਿਹੜੀ ਸ਼ਾਦੀ ਕਰਨ ਦੀ ਜ਼ਿੰਮੇਵਾਰੀ ਆ ਉਹ ਅਸੀਂ ਸੰਭਾਲਾਂਗੇ।
ਜੀ ਜੀ।
ਤੇ ਇਸ ਤਰ੍ਹਾਂ ਧਰਮ ਦੇ ਮਾਤਾ ਪਿਤਾ, ਧਰਮ ਦੇ ਭਰਾ ਬਣ ਕੇ ਮੰਨ ਲਓ ਸੰਸਥਾ ਦੇ ਮੈਂਬਰ ਜਾਂ ਇਲਾਕਾ ਨਿਵਾਸੀ ਇਸ ਕੰਮ ਨੂੰ ਸਿਰੇ ਚੜਾਉਂਦੇ ਨੇ।
ਹਾਂ ਹਾਂ ਹਾਂ। ਜੀ ਵਿੱਕੀ ਬਾਈ, ਹੁਣ ਅੱਜ ਤੱਕ ਕਿੰਨੀਆਂ ਲੜਕੀਆਂ ਦੇ ਵਿਆਹ ਹੋ ਚੁੱਕੇ ਨੇ?
ਇਹ ਭਾਜੀ ਅੱਜ ਤੱਕ 20 ਸਾਲਾਂ ਦੇ ਵਿੱਚ 200 ਦੇ ਲਗਭਗ ਜਿਹੜੀ ਆ ਸ਼ਾਦੀਆਂ ਨੇ ਇਸ ਸੰਸਥਾ ਦੇ ਵਿੱਚ ਹੋ ਚੁੱਕੀਆਂ ਨੇ।
ਹੂੰ
ਤੇ ਲੇਕਿਨ ਚਲੋ ਮੈਂ ਤੁਹਾਨੂੰ ਇਹ ਗੱਲ ਆਉਣ ਵਾਲੇ ਟਾਈਮ ਲਈ ਦੱਸਣੀ ਚਾਹੁੰਦਾ ਕਿ ਅਸੀਂ ਜੋ ਸਾਡੀ ਸੰਸਥਾ ਦਾ ਟੀਚਾ ਸੀ, ਜਦੋਂ ਅਸੀਂ ਸੰਸਥਾ ਬਣਾਈ ਸੀ 1000 ਲੜਕੀ ਦੀ ਸ਼ਾਦੀ ਦਾ ਟੀਚਾ ਕਰਨ ਦੀ, ਤੇ ਹੁਣ ਅਗਲੇ ਸਾਲ ਤੋਂ ਅਸੀਂ ਕੋਸ਼ਿਸ਼ ਕਰਨੀ ਆ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਲੜਕੀਆਂ ਨੇ ਜ਼ਰੂਰਤਮੰਦ ਪੂਰੇ ਪੰਜਾਬ ਭਰ ਦੇ ਵਿੱਚੋਂ ਲੱਭ ਕੇ ਤੇ ਉਹ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹ ਅਸੀਂ ਸੰਸਥਾ ਦੇ ਝੰਡੇ ਥੱਲੇ ਕਰਿਆ ਕਰਾਂਗੇ।
ਹੂੰ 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 ਹੂੰ
ਕਿਉਂਕਿ ਦੇਖੋ ਮੇਰੇ ਮਨ ਦੀ ਇਹ ਇੱਛਾ ਭਾਜੀ, ਮੈਂ ਇਸ ਸੰਸਥਾ ਦਾ ਸੰਸਥਾਪਕ ਵੀ ਹਾਂ, ਸ਼ੁਰੂ ਤੋਂ ਮੈਂ ਸੰਸਥਾ ਦੇ ਨਾਲ ਜੁੜਿਆ ਹੋਇਆ, ਤੇ ਮੇਰੇ ਮਨ ਦੀ ਇਹ ਇੱਛਾ ਵੀ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਇਸ ਸੰਸਥਾ ਵੱਲੋਂ 1000 ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹ ਹੋ ਜਾਣ।
ਹੂੰ ਹੂੰ
ਉਹ ਕਰਨ ਵਾਸਤੇ ਸਾਨੂੰ ਉਪਰਾਲੇ ਵੀ ਵੱਡੇ ਕਰਨੇ ਪੈਣਗੇ, ਕਦੇ ਇਕੱਠੇ 50 ਜਾਂ 100 ਲੜਕੀਆਂ ਦੀਆਂ ਵੀ ਸਾਨੂੰ ਸ਼ਾਦੀਆਂ ਕਰਨੀਆਂ ਪੈਣਗੀਆਂ।
ਜੀ
ਤੇ ਇਸ ਲਈ ਹੁਣ ਅਸੀਂ ਉਸ ਵੱਲ ਨੂੰ ਤੁਰ ਰਹੇ ਹਾਂ। ਅਗਲੀ ਵਾਰ ਤੋਂ ਜਿਹੜਾ ਇਹ ਟੀਚਾ ਹੈ ਅਸੀਂ ਇਹਨੂੰ ਵਧਾਵਾਂਗੇ।
ਜੀ ਵਿੱਕੀ ਬਾਈ, ਇਹ ਸ਼ਾਹ ਤਲਾਈ ਜਿਹੜੀ ਜਗ੍ਹਾ ਉੱਤੇ ਬਾਬਾ ਜੀ ਦੀ ਮੰਦਿਰ ਬਣਿਆ, ਉਸ ਜਗ੍ਹਾ ਦੇ ਉੱਤੇ ਇਹ ਇਸ ਵਾਰ ਵੀ ਕਰ ਰਹੇ ਆ?
ਹਾਂਜੀ ਹਾਂਜੀ ਭਾਜੀ, ਇਹ ਲਗਾਤਾਰ ਉਸੇ ਸਥਾਨ ਦੇ ਉੱਪਰ ਅਸੀਂ ਕਾਰਜ ਕਰ ਰਹੇ ਹਾਂ, ਇਸ ਵਾਰ 20ਵਾਂ ਕਾਰਜ ਹੈ ਜੀ।
ਕਿੰਨੇ ਮੈਂਬਰ ਨੇ ਜਿਹੜੇ ਸੰਸਥਾ ਦੇ ਵਿੱਚ ਜੁੜੇ ਹੋਏ ਨੇ?
ਭਾਜੀ ਇਹ ਨਾ ਮੈਂ ਤੁਹਾਨੂੰ ਦੱਸਦਾ, ਮੰਨ ਲਓ 99 ਦੀ ਜਿਹੜੀ ਸੰਸਥਾ ਹੈਗੀ ਹੈ ਬਣੀ ਹੋਈ ਆ, 99 ਤੋਂ ਹੀ ਬੰਦੇ ਇਸ ਸੰਸਥਾ ਦੇ ਨਾਲ ਜੁੜੀ ਜਾ ਰਹੇ ਨੇ।
ਹੂੰ
ਤੇ ਹੁਣ ਤਾਂ ਜੇ ਮੈਂ ਤੁਹਾਨੂੰ ਬੰਦਿਆਂ ਦੇ ਨਾਂ ਲੈਣ ਲੱਗ ਜਾਂ ਤਾਂ ਫਿਰ ਮੇਰੇ ਸ਼ਬਦ ਥੋੜੇ ਪੈ ਜਾਣਗੇ, ਕਿਉਂਕਿ ਜਿਹੜਾ ਆਪਾਂ ਮੰਨ ਲਓ ਇਨਵੀਟੇਸ਼ਨ ਕਾਰਡ ਆਪਣਾ ਸੰਸਥਾ ਦਾ ਜਿਹੜਾ ਬਣਾਇਆ ਇਨਵੀਟੇਸ਼ਨ ਕਾਰਡ, ਤੇ ਉਹਦੇ ਵਿੱਚ ਲਗਭਗ 350 ਤੋਂ 400 ਬੰਦੇ ਦਾ ਸਾਨੂੰ ਨਾਂ ਪਾਉਣਾ ਪਿਆ।
ਹੂੰ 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 ਹਾਂ
ਚਲੋ ਅਸੀਂ ਇਹ ਚਾਹੁੰਦੇ ਸੀ ਵੀ ਅਸੀਂ ਇਹਨੂੰ ਸ਼ਾਰਟ ਰੱਖੀਏ, ਸ਼ਾਰਟ ਰੱਖ ਕੇ ਵੀ ਮੰਨ ਲਓ ਜਿਹੜੇ ਬੰਦੇ ਜੁੜ ਚੁੱਕੇ ਨੇ ਉਹਨਾਂ ਦੇ ਅਸੀਂ ਨਾਂ ਪਾਏ ਆ, ਲਗਭਗ 350 400 ਬੰਦੇ ਦਾ ਤਾਂ ਸਾਨੂੰ ਕਾਰਡ ਦੇ ਵਿੱਚ ਨਾਂ ਪਾਉਣਾ ਪਿਆ ਜੀ।
ਵਿੱਕੀ ਬਾਈ, ਕਿਸ ਤਰ੍ਹਾਂ ਮੈਂਬਰਾਂ ਨੂੰ ਕੋਈ ਟਾਰਗੇਟ ਦਿੱਤਾ ਜਾਂਦਾ ਹੈ ਜਾਂ ਆਪਣੀ ਮਰਜ਼ੀ ਨਾਲ ਉਹ ਸੇਵਾ ਕਰ ਸਕਦੇ ਨੇ, ਜਾਂ ਕਿਸ ਤਰ੍ਹਾਂ ਜਿਹੜਾ ਐਡਾ ਵੱਡਾ ਕਾਰਜ ਹੈ, ਖਰਚਾ ਬਹੁਤ ਵੱਡਾ ਹੁੰਦਾ, ਕਿਸ ਤਰ੍ਹਾਂ ਕਲੈਕਟ ਹੁੰਦਾ, ਕਿਵੇਂ ਇਕੱਠਾ ਕਰਦੇ ਹੋ?
ਭਾਜੀ ਕਦੇ ਕਿਸੇ ਨੂੰ ਕੋਈ ਟਾਰਗੇਟ ਨਹੀਂ ਦਿੱਤਾ, ਕਦੇ ਕਿਸੇ ਤੋਂ ਕੋਈ ਮੰਥਲੀ ਫੀਸ ਨਹੀਂ ਲਈ, ਕਦੇ ਕੋਈ ਸਾਲਾਨਾ ਫੀਸ ਸੰਸਥਾ ਨੇ ਨਹੀਂ ਲਈ। ਇਹ ਜਿਹੜਾ ਕਾਰਜ ਹੈ ਇਹਦੀ ਆਪਣੀ ਵੱਡੀ ਏਡੀ ਮਹਾਨਤਾ, ਇਸ ਕਾਰਜ ਦੇ ਵਿੱਚ ਜਿਹੜੇ ਬੰਦੇ ਦੀ ਮੰਨ ਲਓ 1000 ਰੁਪਇਆ ਦੇਣ ਦੀ ਕਪੈਸਿਟੀ ਆ, ਉਹ ਖੁਦ ਹੀ 2000 ਦੇ ਕੇ ਜਾਂਦਾ। ਤੇ ਅਸੀਂ ਅੱਜ ਤੱਕ ਸੰਸਥਾ ਨੂੰ ਕਦੇ ਵੀ ਮੰਨ ਲਓ ਫੰਡ ਦੀ ਕਦੇ ਵੀ ਪ੍ਰੋਬਲਮ ਨਹੀਂ ਆਈ। ਸਾਨੂੰ ਸਮਾਜ ਚੋਂ, ਇਲਾਕੇ ਦੇ ਵਿੱਚੋਂ ਇੰਨਾ ਜ਼ਿਆਦਾ ਸਹਿਯੋਗ ਮਿਲਿਆ ਤੇ ਸਾਨੂੰ ਕਿਸੇ ਹੋਰ ਬਾਹਰਲੇ ਬੰਦੇ ਤੋਂ ਫੰਡ ਮੰਗਣ ਦੀ ਕੋਸ਼ਿਸ਼ ਜ਼ਰੂਰਤ ਹੀ ਨਹੀਂ ਪਈ ਹੈਗੀ। ਤੇ ਅਸੀਂ ਇਸ ਗੱਲ ਕਰਕੇ ਇਲਾਕਾ ਨਿਵਾਸੀਆਂ ਦੇ, ਸ਼ਹਿਰ ਨਿਵਾਸੀਆਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਇੰਨਾ ਪਿਆਰ ਸਤਿਕਾਰ ਦਿੱਤਾ।
ਵਿੱਕੀ ਬਾਈ, ਜੇ ਕੋਈ ਚਾਹਵੇ, ਕੋਈ ਫੋਰਨ ਦੇ ਵਿੱਚ ਬੈਠਾ ਜਾਂ ਆਪਣੇ ਪੰਜਾਬੀ ਨੇ ਬੜੇ ਰੁਤਬੇ ਹਾਸਲ ਕੀਤੇ ਹੋਏ ਨੇ, ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾ ਕੇ ਰਾਜੀ ਨੇ ਕਈ ਲੋਕ, ਉਹ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ ਇਸ ਮਹਾਨ ਦਾਨ ਦੇ ਵਿੱਚ ਦਾਨ ਦੇਣ ਵਾਸਤੇ?
ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਇਸ ਵਾਰ ਦਾ ਜੋ ਸਾਡਾ ਟਾਰਗੇਟ ਸੀਗਾ, ਜੋ ਸਾਡਾ ਖਰਚਾ ਸੀ, ਉਹ ਸਾਡਾ ਟਾਰਗੇਟ ਪੂਰਾ ਹੋ ਚੁੱਕਿਆ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਿਰਫ ਬੇਨਤੀ ਇੰਨੀ ਕਰਦੇ ਹਾਂ ਵੀ ਜੇ ਕੋਈ ਇਹਨਾਂ ਲੜਕੀਆਂ ਨੂੰ ਮੰਨ ਲਓ ਆਸ਼ੀਰਵਾਦ ਦੇਣ ਬੰਦੇ ਆ ਸਕਦੇ ਨੇ, ਪ੍ਰੋਗਰਾਮ ਦੇਖਣ ਆ ਸਕਦੇ ਨੇ, ਦੇਖੋ ਅਸੀਂ ਕੋਈ ਰੁਪਈਆ ਪੈਸਾ ਨਹੀਂ ਮੰਗਦੇ। ਅਸੀਂ ਕਹਿੰਦੇ ਹਾਂ ਸਾਡਾ ਟਾਰਗੇਟ ਪੂਰਾ ਹੋ ਗਿਆ, ਸਾਨੂੰ ਰੁਪਈਏ ਪੈਸੇ ਦੀ ਲੋੜ ਨਹੀਂ, ਸਾਨੂੰ ਸਿਰਫ ਤੁਹਾਡੇ ਆਸ਼ੀਰਵਾਦ ਦੀ ਲੋੜ ਆ। ਪ੍ਰੋਗਰਾਮ ਦੇ ਵਿੱਚ ਆਓ, ਧੀਆਂ ਭੈਣਾਂ ਨੂੰ ਆਸ਼ੀਰਵਾਦ ਦਿਓ, ਦਰਸ਼ਨ ਦਿਓ। ਜਿਹੜਾ ਹੈਗਾ ਟਾਰਗੇਟ, ਜਦੋਂ ਕੋਈ ਵੱਡਾ ਟਾਰਗੇਟ ਹੋਊ, ਕੋਈ ਵੱਡਾ ਪ੍ਰੋਗਰਾਮ ਕਰਾਂਗੇ, ਫਿਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਕੋਈ ਵੀਰ ਬਾਹਰ ਬੈਠੇ ਨੇ, NRI ਭਰਾ ਬੈਠੇ ਨੇ, ਫਿਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜੀ।
ਮੈਂ ਵਿੱਕੀ ਬਾਈ, ਤਕਰੀਬਨ ਅਸੀਂ ਅਕਸਰ ਇਦਾਂ ਦੀਆਂ ਖਬਰਾਂ ਵੀ ਚਲਾਉਂਦੇ ਹਾਂ, ਸਭ ਕੁਝ ਕਰਦੇ ਹਾਂ। ਉਹ ਪਹਿਲੀ ਵਾਰੀ ਮੈਂ ਕਿਸੇ ਤੋਂ ਸੁਣਿਆ ਸੰਸਥਾ ਵੱਲੋਂ ਵੀ ਸਾਡਾ ਟਾਰਗੇਟ ਪੂਰਾ ਹੋ ਗਿਆ, ਸਾਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਉੱਦਾਂ ਆਇਓ, ਇੱਥੇ ਆਸ਼ੀਰਵਾਦ ਦੇਣ ਆਇਓ, ਲੰਗਰ ਛਕਿਓ। ਲੰਗਰ ਕੀ, ਉੱਥੇ ਤਾਂ ਵਿਆਹ ਵਾਂਗ ਹਰ ਤਰ੍ਹਾਂ ਦੀ ਚੀਜ਼ ਮੈਂ ਪਿਛਲੀ ਵਾਰ ਦੇਖੀ ਆ, ਬਹੁਤ ਅੱਛਾ ਖਾਣਾ, ਬਹੁਤ ਅੱਛਾ ਪ੍ਰਬੰਧ, ਕੁਰਸੀਆਂ ਲੱਗੀਆਂ ਹੋਈਆਂ, ਸਿੰਗਰ ਗਾ ਰਹੇ ਨੇ, ਹਰ ਇੱਕ ਬੰਦੇ ਦੇ ਚਿਹਰੇ ਤੇ ਰੌਣਕ ਸੀ। ਤੁਸੀਂ ਪਹਿਲੀ ਵਾਰੀ ਦੇਖੀ ਆ ਕੋਈ ਸੰਸਥਾ ਕਹਿੰਦੀ ਵੀ ਟਾਰਗੇਟ ਤਾਂ ਸਾਡਾ ਪੂਰਾ, ਸਾਨੂੰ ਪੈਸਿਆਂ ਦੀ ਲੋੜ ਨਹੀਂ, ਅਗਲੀ ਵਾਰੀ ਦੇਖਾਂਗੇ।
ਹਾਂਜੀ ਹਾਂਜੀ ਭਰਾ ਜੀ, ਬਸ ਪ੍ਰਭੂ ਦੀ ਕਿਰਪਾ। ਸਾਡਾ ਦੇਖੋ ਸੰਸਥਾ ਦਾ ਲੰਬਾ ਚੱਲਣ ਦਾ ਜਿਹੜਾ ਕਾਰਨ ਆ ਉਹ ਇਹ ਵੀ ਹੈਗਾ ਜੀ, ਜਦੋਂ ਸਾਡਾ ਟਾਰਗੇਟ ਪੂਰਾ ਹੋ ਜਾਂਦਾ, ਮੰਨ ਲਓ ਖਰਚਾ ਪੂਰਾ ਹੋ ਜਾਂਦਾ, ਫਿਰ ਉਦੋਂ ਬਾਅਦ ਪੈਸੇ ਇਕੱਠੇ ਕਰਕੇ ਕਰਨਾ ਵੀ ਕੀ ਹੈ ਜੀ। ਤੇ ਇਸ ਲਈ ਜਿਹੜੀ ਸੰਸਥਾ ਇੰਨਾ ਲੰਬਾ ਚੱਲ ਗਈ ਤਾਂ ਇਹ ਵੀ ਇੱਕ ਵੱਡਾ ਕਾਰਨ ਆ ਜੀ।
ਪਿਛਲੀ ਵਾਰੀ ਜਦੋਂ ਅਸੀਂ ਕਵਰਿੰਗ ਕਰਨ ਆਏ ਸੀ, ਸਾਰਾ ਕੁਝ ਦੇਖਿਆ, ਬੜਾ ਮਨ ਖੁਸ਼ ਹੈ। ਸ਼ਾਮ ਨੂੰ ਜਦੋਂ ਕੰਮ ਨਿਬੜ ਗਿਆ, ਤੁਸੀਂ ਸਾਰੇ ਕਮੇਟੀ ਮੈਂਬਰ ਬੈਠ ਗਏ, ਉੱਥੇ ਬੈਠ ਕੇ ਕਾਪੀ ਪੈਨ ਚੱਕ ਲਿਆ, ਜਿਹਦੇ ਇੰਨੇ ਪੈਸੇ ਆ ਚੱਕ ਵੀ ਤੇਰੇ ਪੈਸੇ ਆ, ਫਲਾਣੇ ਦੇ ਆ ਚੱਕ ਵੀ ਤੇਰੇ ਆ, ਚੱਕ ਵੀ ਤੇਰੇ, ਨਾਲ ਦੀ ਨਾਲ ਹਿਸਾਬ ਲੱਗਦਾ ਉਸੇ ਦਿਨ ਕਲੀਅਰ ਕਰਤਾ ਸੀ।
ਹਾਂਜੀ ਹਾਂਜੀ ਭਾਜੀ, ਬਸ ਇਹ ਪਿਛਲੇ 20 ਸਾਲ ਤੋਂ ਐਸੇ ਤਰ੍ਹਾਂ ਚੱਲਦਾ ਆ ਰਿਹਾ। ਅਸਲ ਦੇ ਵਿੱਚ ਨਾ ਜੀ, ਜਿਹੜੇ ਸਾਡੇ ਸੰਸਥਾ ਦੇ ਸੰਸਥਾਪਕ ਸੰਤ ਸ਼੍ਰੀ ਦਵਾਰਕਾ ਦਾਸ ਜੀ ਸੀਗੇ, ਉਹਨਾਂ ਦੀ ਪ੍ਰੇਰਨਾ ਸਦਕਾ ਉਹ ਜੋ ਸਾਨੂੰ ਸਿਖਾ ਕੇ ਗਏ ਨੇ ਵੀ ਆਪਾਂ ਕਦੇ ਕਿਸੇ ਨਾਲ ਉਧਾਰ ਨਹੀਂ ਕਰਨਾ। ਮੰਨ ਲਓ ਜਿਹੜੇ ਬੰਦੇ ਸੰਸਥਾ ਦੇ ਨਾਲ ਜੁੜੇ ਨੇ, ਕੋਈ ਬੰਦੇ ਕੋਈ ਟੈਂਟ ਦਾ ਕੰਮ ਕਰ ਰਿਹਾ, ਕੋਈ ਹਲਵਾਈ ਦਾ ਕੰਮ ਕਰ ਰਿਹਾ, ਉਹਨੂੰ ਨਾਲ ਦੀ ਨਾਲ ਪੇਮੈਂਟ ਮਿਲਣੀ ਚਾਹੀਦੀ ਆ। ਕਿਸੇ ਤੋਂ ਕੋਈ ਦਾਨ ਆ ਗਿਆ, ਉਹਦੀ ਨਾਲ ਦੀ ਨਾਲ ਰਸੀਦ ਪਹੁੰਚਣੀ ਚਾਹੀਦੀ ਆ। ਕੋਈ ਬੰਦਾ ਜੁੜ ਗਿਆ, ਉਹਨੂੰ ਪੂਰਾ ਮਾਣ ਸਨਮਾਨ ਮਿਲਣਾ ਚਾਹੀਦਾ। ਜਦੋਂ ਸੰਸਥਾ ਦਾ ਕੋਈ ਟਾਰਗੇਟ ਫੰਡ ਦਾ ਪੂਰਾ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ ਕਲੈਕਸ਼ਨ ਨਹੀਂ ਕਰਨੀ। ਇਹ ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੇ ਸਾਨੂੰ ਉਹ ਸੰਤ ਦਵਾਰਕਾ ਦਾਸ ਜੀ ਸਿਖਾ ਕੇ ਗਏ ਨੇ ਤੇ ਅਸੀਂ ਉਹਨਾਂ ਦੇ ਮੰਨ ਲਓ ਉਸੂਲਾਂ ਤੇ ਚੱਲਦੇ ਹੋਏ ਜਿਹੜੀ ਸੰਸਥਾ ਵਾ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਆ।
ਜੀ, ਇੱਕ ਮੈਂ ਦੇਖਿਆ ਸੀ ਜੀ ਉੱਥੋਂ ਛਪਾਰ ਦੀ ਜਿੱਥੇ ਬਾਬਾ ਜੀ ਦੀ ਹੈਗੀ ਆ ਜਗ੍ਹਾ, ਉੱਥੋਂ ਵੀ ਬਾਬਾ ਜੀ ਆਉਂਦੇ ਨੇ, ਉਹ ਵੀ ਬੜੇ ਚਿਰਾਂ ਤੋਂ ਜੁੜੇ ਹੋਏ ਨੇ ਹੈਪੀ ਬਾਬਾ ਜੀ ਤੁਹਾਡੇ ਨਾਲ।
ਹਾਂਜੀ ਹਾਂਜੀ ਭਾਜੀ, ਹੈਪੀ ਬਾਬਾ ਜੀ ਸਾਡੇ ਨਾਲ ਬੜੇ ਲੰਬੇ ਸਮੇਂ ਤੋਂ ਜਿਹੜੇ ਸਾਡੇ ਗੁੱਗਾ ਮਾੜੀ ਛਪਾਰ ਦੇ ਜਿਹੜੇ ਸਰਪ੍ਰਸਤ ਨੇ, ਉਹ ਵੀ ਸਾਡੇ ਨਾਲ ਸਹਿਯੋਗ ਕਰਦੇ ਨੇ, ਉਹ ਵੀ ਸਾਡੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ।
ਜੀ, ਅਸਲ ਦੇ ਵਿੱਚ ਉਹਦਾ ਇੱਕ ਕਮੇਟੀ ਦੀ ਗਠਨ ਜਿਹੜਾ ਕੀਤਾ ਹੁੰਦਾ 11 ਮੈਂਬਰੀ 21 ਮੈਂਬਰੀ, ਇਸ ਤਰ੍ਹਾਂ ਕੋਈ ਹੈਗਾ ਤੁਹਾਡਾ ਵੀ ਆਪਾਂ 11 ਕੁ ਮੈਂਬਰ ਜਿਹੜੇ ਮੂਢਲੀ ਕਤਾਰ ਦੇ ਨੇ, ਏਦਾਂ ਕੁਝ ਹੈਗਾ?
ਹਾਂਜੀ ਹਾਂਜੀ ਭਾਜੀ, ਪੂਰੀ ਸੰਸਥਾ ਦਾ ਸਾਡੀ ਦਾ ਗਠਨ ਕੀਤਾ ਹੋਇਆ ਹੈ ਤੇ ਪੂਰਾ ਪ੍ਰੋਪਰ ਜਿਹੜੇ ਇੱਕ ਸੰਸਥਾ ਜਿਵੇਂ ਚੱਲਦੀ ਹੈ ਇਹਨੂੰ ਉਸੇ ਢੰਗ ਨਾਲ ਚਲਾਇਆ ਜਾਂਦਾ ਹੈ।
ਹੁਣ ਪ੍ਰਧਾਨ ਕੌਣ ਆ ਜਿਹੜੇ ਮਤਲਬ ਮੇਨ ਮੁੱਖ ਸੇਵਾਦਾਰ ਆਪਾਂ ਕਹੀਏ?
ਪ੍ਰਧਾਨ ਜਿਹੜੇ ਹੈਗੇ ਜੀ, ਪਹਿਲਾਂ ਮੈਂ ਪ੍ਰਧਾਨ ਸੀ, ਹੁਣ ਪਿਛਲੇ 5 ਸਾਲਾਂ ਤੋਂ ਸਨੀ ਵਰਮਾ ਜੀ ਪ੍ਰਧਾਨ ਨੇ ਤੇ ਮੈਨੂੰ ਚੇਅਰਮੈਨ ਬਣਾਇਆ ਹੋਇਆ ਜੀ।
ਚੇਅਰਮੈਨ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ।
ਓਕੇ, ਅੱਛਾ, ਹੁਣ ਇਹਦੀ ਤਰੀਕ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਕਿਸ ਤਰੀਕ ਨੂੰ ਉੱਥੇ ਪਹੁੰਚਣ, ਕੀ ਸਮਾਂ ਹੈ?
ਭਾਜੀ 28 ਜਨਵਰੀ ਦਿਨ ਐਤਵਾਰ, ਸਮਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇਹ ਕਾਰਿਆਕ੍ਰਮ ਚੱਲਣਾ। ਤੇ ਇਸ ਸੰਸਥਾ ਦੇ ਵਿੱਚ ਭਾਜੀ ਮੈਂ ਚਲੋ ਤੁਹਾਨੂੰ ਦੱਸਣੀ ਭੁੱਲ ਗਿਆ ਇਹ ਗੱਲ ਕਿ ਕਦੇ ਵੀ ਕਿਸੇ ਵੀ ਧਰਮ ਦਾ ਮਤਭੇਦ ਨਹੀਂ ਰੱਖਿਆ ਗਿਆ। ਜਿਹੜਾ ਵੀ ਕੋਈ ਬੰਦਾ ਆਪਣੇ ਧਰਮ ਮੁਤਾਬਕ ਮੰਨ ਲਓ ਰੀਤੀ ਰਿਵਾਜ ਜਿਹੜੇ ਧਰਮ ਦੇ ਹੁੰਦੇ ਨੇ, ਕੋਈ ਬੰਦਾ ਕਹਿੰਦਾ ਵੀ ਮੈਂ ਆਨੰਦ ਕਾਰਜ ਕਰਾਉਣਾ ਚਾਹੁੰਦਾ, ਕੋਈ ਕਹਿੰਦਾ ਮੈਂ ਫੇਰੇ ਕਰਾਉਣੇ ਚਾਹੁੰਦਾ, ਕੋਈ ਕਹਿੰਦਾ ਮੈਂ ਨਿਕਾਹ ਕਰਾਉਣਾ ਚਾਹੁੰਦਾ, ਕੋਈ ਮੰਨ ਲਓ ਕ੍ਰਿਸਚੀਅਨ ਨੇ ਉਹ ਆਪਦੇ ਢੰਗ ਦੇ ਨਾਲ ਕਰਾਉਣਾ ਚਾਹੁੰਦੇ ਨੇ, ਤਾਂ ਕਦੇ ਵੀ ਕਿਸੇ ਨੂੰ ਇਹ ਗੱਲ ਫੋਰਸ ਨਹੀਂ ਕੀਤੀ ਗਈ ਵੀ ਤੁਸੀਂ ਐਂ ਕਰ ਲਓ ਜਾਂ ਐਂ ਕਰ ਲਓ। ਆਪਣੇ ਆਪਣੇ ਧਰਮ ਦੇ ਰੀਤੀ ਰਿਵਾਜਾਂ ਦੇ ਅਨੁਸਾਰ ਹੀ ਜਿਹੜੀਆਂ ਸ਼ਾਦੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ।
ਵਿੱਕੀ ਬਾਈ, ਕੁੜੀਆਂ ਨੂੰ ਕੁਛ ਨਾ ਕੁਛ ਜਿਵੇਂ ਮਾਂ ਬਾਪ ਘਰੋਂ ਦੇ ਕੇ ਤੋਰਦੇ ਨੇ, ਆਪਾਂ ਉਹਨੂੰ ਤਾਂ ਦਾਜ ਦਹੇਜ ਕਹਿ ਦਿੰਦੇ ਆ ਵੈਸੇ ਤਾਂ, ਪਰ ਕੁਝ ਚੀਜ਼ਾਂ ਵਰਤਣ ਵਾਲੀਆਂ ਨੇ, ਜਿਵੇਂ ਉਹ ਚੀਜ਼ਾਂ ਵੀ ਇੱਥੋਂ ਦਿੱਤੀਆਂ ਜਾਂਦੀਆਂ ਨੇ।
ਭਾਜੀ ਮੈਂ ਦੱਸਦਾ, ਦੇਖੋ ਜਿਹੜਾ ਦਾਜ ਦਹੇਜ ਆ ਨਾ, ਉਹ ਇੱਕ ਸ਼ਬਦ ਗਲਤ ਬਣਿਆ ਹੋਇਆ। ਜਦੋਂ ਆਪਾਂ ਕੋਈ ਲੜਕੀ ਮੰਨ ਲਓ ਆਪਾਂ ਵਿਦਾ ਕਰਦੇ ਆ ਆਪਣੀ ਧੀ ਭੈਣ, ਤਾਂ ਇੱਕ ਆਪਣੀ ਭਾਵਨਾ ਆਉਂਦੀ ਆ ਵੀ ਇਹ ਮੰਨ ਲਓ 20 ਸਾਲ 25 ਸਾਲ ਸਾਡੇ ਘਰ ਦੇ ਵਿੱਚ ਰਹਿ ਕੇ ਗਈ ਆ।
ਜੀ ਵਿੱਕੀ ਜੀ, ਭਾਵਨਾ ਉਹਨੂੰ ਕਹਿੰਦੇ ਆ ਜੇ ਮਾਂ ਬਾਪ ਆਪ ਦੇਣਾ ਚਾਹੇ, ਪਰ ਦਾਜ ਦਹੇਜ ਕਈ ਲੋਕ ਐਸੇ ਲਾਲਚ ਵਸ ਪੈ ਕੇ ਚੀਜ਼ਾਂ ਮੰਗਦੇ ਵੀ ਨੇ।
ਮੰਗਦੇ ਵੀ ਨੇ ਬਿਲਕੁਲ ਜੀ, ਲੇਕਿਨ ਜੋ ਗਿਫਟ ਦੇ ਰੂਪ ਦੇ ਵਿੱਚ ਮਾਂ ਪਿਓ ਆਪਣੀ ਇੱਛਾ ਅਨੁਸਾਰ ਆਪਣੀ ਧੀ ਨੂੰ ਦੇਣਾ ਚਾਹੁੰਦੇ ਨੇ, ਤਾਂ ਉਹਨੂੰ ਮੈਨੂੰ ਲੱਗਦਾ ਵੀ ਆਪਾਂ ਦਹੇਜ ਨਹੀਂ ਕਹਿ ਸਕਦੇ। ਤੇ ਸੰਸਥਾ ਵੱਲੋਂ ਜਿੰਨਾ ਵੀ ਕੋਈ ਸਮਾਨ ਦਿੱਤਾ ਜਾਂਦਾ ਤਾਂ ਅਸੀਂ ਸਿਰਫ ਉਹਨੂੰ ਜ਼ਰੂਰਤ ਦਾ ਸਮਾਨ ਮੰਨ ਕੇ ਹੀ ਦਿੰਦੇ ਆ ਜੀ, ਵੀ ਇਹ ਜਿਹੜਾ ਸਮਾਨ ਲੜਕੀ ਨੂੰ ਦੇਣ ਲੱਗੇ ਆ ਵੀ ਇਹਦੀ ਜ਼ਰੂਰਤ ਦੇ ਅਨੁਸਾਰ ਇਹਨੂੰ ਦਈਏ। ਤੇ ਦੂਜੀ ਜਿਹੜੀ ਗੱਲ ਹੈ, ਜਦੋਂ ਮੰਨ ਲਓ ਸੰਸਥਾ ਨੇ ਕੋਈ ਲੜਕੀ ਵਿਆਹ ਵਾਸਤੇ ਸਿਲੈਕਟ ਕਰ ਲਈ ਤਾਂ ਉਸ ਤੋਂ ਬਾਅਦ ਅਸੀਂ ਉਸ ਪਰਿਵਾਰ ਦਾ ਇੱਕ ਵੀ ਰੁਪਈਆ, ਸਿੰਗਲ ਰੁਪਈਆ ਵੀ ਕਦੇ ਵੀ ਅਸੀਂ ਵਿਆਹ ਦੇ ਉੱਪਰ ਪਰਿਵਾਰ ਦਾ ਖਰਚਾ ਨਹੀਂ ਆਉਣ ਦਿੱਤਾ। ਸ਼ੁਰੂ ਤੋਂ ਲੈ ਕੇ ਮੰਨ ਲਓ ਕੁੜੀ ਨੂੰ ਸਜਾਉਣ ਤੋਂ ਲੈ ਕੇ ਕੁੜੀ ਦੇ ਕੱਪੜੇ ਲੱਤੇ ਸਮਾਨ ਤੋਂ ਲੈ ਕੇ ਖਾਣ ਪਿਲਾਉਣ, ਬਰਾਤ ਦੀ ਸੇਵਾ ਤੱਕ, ਉਹਦੇ ਵਿਦਾ ਹੋਣ ਤੱਕ ਦਾ ਸਾਰਾ ਖਰਚਾ ਜਿਹੜਾ ਸੰਸਥਾ ਵੱਲੋਂ ਹੀ ਕੀਤਾ ਜਾਂਦਾ ਹੈ।
ਜੀ। ਅੱਛਾ ਵਿੱਕੀ ਬਾਈ, ਜਿਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਲੋਕ ਆਪਾਂ ਆਪਣੀ ਬੱਚੀ ਦਾ ਵਿਆਹ ਕਰਨਾ, ਆਪਾਂ ਕਹਿੰਦੇ ਉੱਥੇ ਆ 100 ਬੰਦੇ ਦੀ ਬਰਾਤ ਆਊਗੀ, 100 ਸਾਡਾ ਹੋ ਜਾਊਗਾ। ਕੋਈ ਕਹਿੰਦਾ 200 ਬੰਦੇ ਦੀ ਬਰਾਤ ਆਊਗੀ ਤਾਂ ਮਤਲਬ 500 ਹੋ ਜਾਊਗਾ। ਇੱਥੇ ਕੋਈ ਟਾਰਗੇਟ ਹੈ ਕਿ ਜਿੰਨਾ ਮਰਜ਼ੀ ਕੋਈ ਇਕੱਠ ਹੋ ਜਾਵੇ, ਕੋਈ ਵੀ ਆ ਜਾਵੇ?
ਨਹੀਂ ਭਾਜੀ, ਟਾਰਗੇਟ ਦੀ ਗੱਲ ਹੈ, ਦੇਖੋ ਸਾਂਝੇ ਪ੍ਰੋਗਰਾਮ ਕਰਕੇ ਨਾ ਅਸੀਂ 50 ਬੰਦੇ ਲੜਕੀ ਵਾਲਿਆਂ ਨੂੰ ਕਹਿੰਦੇ ਹੁੰਦੇ ਆ, 50 ਹੀ ਕਹਿੰਦੇ ਹੁੰਦੇ ਆ ਲੜਕੇ ਵਾਲਿਆਂ ਨੂੰ।
ਨਹੀਂ, ਇਹ ਤਾਂ ਲੜਕਾ ਲੜਕੀ ਦੇ 50-50 ਤਾਂ ਹੋ ਗਏ ਜੀ। ਮੈਂ ਤਾਂ ਉੱਥੇ ਕਹਿਣਾ ਜਿਹੜੀ ਸੰਗਤ ਆ ਜਾਂਦੀ ਹੈ ਹਜ਼ਾਰਾਂ 'ਚ, ਉਹਦੀ ਗੱਲ ਕਰਦਾ ਮੈਂ, ਉਹਨਾਂ ਵਾਸਤੇ ਵੀ ਕੋਈ
ਭਾਜੀ ਕਦੇ ਵੀ ਦੇਖੋ, ਇਹ ਇੱਕ ਲੰਗਰ ਆ ਪ੍ਰਭੂ ਦਾ, ਗੁਰੂ ਨਾਨਕ, ਬਾਬਾ ਗੁਰੂ ਨਾਨਕ ਜੀ ਦਾ ਲੰਗਰ ਆ ਇਹ। ਇਹਦੇ ਵਿੱਚ ਕੋਈ ਵੀ ਆ ਸਕਦਾ, ਕੋਈ ਵੀ ਲੰਗਰ ਛਕ ਸਕਦਾ। ਦੇਖੋ ਸਾਡੇ ਵੱਲੋਂ ਖੁੱਲਾ ਭੰਡਾਰਾ ਤਿਆਰ ਕੀਤਾ ਜਾਂਦਾ ਹੈ ਇਸ ਪ੍ਰੋਗਰਾਮ ਵਾਸਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਜੀ,
ਕੋਈ ਵੀ ਆ ਕੇ ਇਹਨਾਂ ਧੀਆਂ ਦੇ ਦੇਖੋ ਸਜੀਆਂ ਹੋਈਆਂ ਦੇ, ਸਾਡੇ ਸ਼ਾਸਤਰਾਂ 'ਚ, ਗ੍ਰੰਥਾਂ ਦੇ ਵਿੱਚ ਕੰਨਿਆ ਦਾਨ ਨੂੰ ਬਹੁਤ ਵੱਡਾ ਉੱਤਮ ਦਾਨ ਦੱਸਿਆ ਗਿਆ ਹੈ।
ਜੀ ਜੀ ਜੀ।
ਤੇ ਲੜਕੀਆਂ ਦੇ ਸਜੀਆਂ ਦੇ ਮਾਤਾ ਦੇ ਰੂਪ ਦੇ ਵਿੱਚ ਲੜਕੀਆਂ ਸਜੀਆਂ ਹੁੰਦੀਆਂ ਨੇ, ਉਹਨਾਂ ਦੇ ਦਰਸ਼ਨ ਕਰਨੇ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਬਹੁਤ ਲੋਕ ਉਹਨਾਂ ਦੇ ਦਰਸ਼ਨ ਕਰਨ ਹੀ ਆਉਂਦੇ ਨੇ, ਕਿਉਂਕਿ 11 ਲੜਕੀਆਂ ਧੀਆਂ ਲਾਲ ਜੋੜਿਆਂ ਦੇ ਵਿੱਚ ਜਦੋਂ ਸਜ ਕੇ ਬਹਿੰਦੀਆਂ ਨੇ, ਬਸ ਫਿਰ ਉਹ ਰੱਬ ਦਾ ਹੀ ਰੂਪ ਹੁੰਦੀਆਂ ਨੇ ਜੀ।
ਜੀ ਵਿੱਕੀ ਬਾਈ, ਗੱਲਬਾਤ ਕਰਨ ਲਈ ਸ਼ੁਕਰੀਆ।
Thank you ਜੀ ਭਾਜੀ, ਬਹੁਤ ਮੈਂ ਤੁਹਾਡਾ ਤੇ ਸਾਡੇ A1 media ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵੀ ਤੁਸੀਂ ਹਮੇਸ਼ਾ ਹੀ ਸਾਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਸਾਰੀ ਕਵਰੇਜ ਕਰਦੇ ਹੋ, ਤੇ ਤੁਹਾਡਾ ਵੀਰ ਜੀ ਬਹੁਤ, ਤੁਹਾਡੀ ਟੀਮ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਜੀ।
ਜੀ ਸ਼ੁਕਰੀਆ। ਤੁਸੀਂ ਦੇਖਿਆ, ਮਤਲਬ ਸਾਨੂੰ ਵੀ ਇੱਕ ਚਿਹਰੇ ਦੇ ਉੱਤੇ ਖੁਸ਼ੀ ਦਾ ਅਹਿਸਾਸ ਹੋ ਰਿਹਾ, ਆਪਣੇ ਆਪ ਨੂੰ ਖੁਸ਼ੀ ਦਾ ਅਹਿਸਾਸ ਹੋ ਰਿਹਾ, ਕਿਉਂਕਿ ਇਸ ਤਰ੍ਹਾਂ ਦੀ ਗੱਲਬਾਤ ਸੀ। ਜਦੋਂ ਵਿਆਹ ਦੀ ਗੱਲਬਾਤ ਚੱਲਦੀ ਹੈ, ਖਾਸ ਕਰਕੇ ਧੀਆਂ ਦੇ ਵਿਆਹ ਦੀ, ਤਾਂ ਹਰ ਮਾਂ-ਬਾਪ ਨੂੰ ਬੜਾ ਚਾਅ ਹੁੰਦਾ। ਉੱਥੇ ਹੀ ਬੜੀ ਕਈ ਵਾਰੀ ਮਨ 'ਚ ਅਫਸੋਸ ਵੀ ਹੁੰਦਾ ਵੀ ਅਸੀਂ ਆਪਣੀ ਬੇਟੀ ਦਾ ਵਿਆਹ ਕਿੱਦਾਂ ਕਰਾਂਗੇ, ਪਰ ਇੱਥੇ ਤਾਂ 11-11 ਬੇਟੀਆਂ ਦੇ ਵਿਆਹ ਹਰ ਸਾਲ ਕਰਦੇ ਨੇ। ਤਾਂ ਕਿੰਨਾ ਕੁ ਇਸ ਸਮੇਂ ਸੇਵਾ ਸਮਿਤੀ ਦੇ ਜਿਹੜੇ ਮੈਂਬਰ ਨੇ ਵਧਾਈ ਦੇ ਪਾਤਰ ਨੇ, ਉੱਥੇ ਦੇ ਲੋਕ ਵਧਾਈ ਦੇ ਪਾਤਰ ਨੇ ਜਿਹੜੇ ਇਹਨਾਂ ਦਾ ਸਹਿਯੋਗ ਕਰਦੇ ਨੇ। ਤੇ ਅਸੀਂ ਹੁਣ 28 ਤਰੀਕ ਰੱਖੀ ਗਈ ਹੈ, 28 ਤਰੀਕ ਨੂੰ ਸਾਰੇ ਕਹਿੰਦੇ ਆਓ ਧੀਆਂ ਨੂੰ ਆਸ਼ੀਰਵਾਦ ਦਿਓ।
ਪੈਸੇ ਟਕੇ ਦੀ ਜਿਹੜੀ ਗੱਲਬਾਤ ਕੀਤੀ ਹੈ, ਫੰਡ ਕਿਸ ਤਰ੍ਹਾਂ ਕੋਈ ਦੇ ਸਕਦਾ, ਉਹ ਕਹਿੰਦੇ ਉਹ ਅਸੀਂ ਹੁਣ ਬਾਅਦ ਦੀ ਗੱਲ ਹੈ, ਅਗਲੀ ਵਾਰ ਲਈ ਤੁਸੀਂ ਕੋਈ ਫੰਡ ਦੇਣਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ ਤਾਂ ਉਹ ਆਵੇ, ਸੇਵਾ ਕਰੇ। ਇਸ ਵਾਰ ਹੈ ਜਿਹੜਾ ਉਹ ਸਾਰਾ ਟਾਰਗੇਟ ਕਹਿੰਦਾ ਸਾਡਾ ਪੂਰਾ ਹੋ ਚੁੱਕਿਆ। ਪਿਛਲੀ ਵਾਰੀ ਵੀ 11 ਬੇਟੀਆਂ ਦੇ ਵਿਆਹ ਕੀਤੇ ਸੀ, ਉਸ ਤੋਂ ਪਿਛਲੀ ਵਾਰ ਵੀ ਕਿੰਨੇ ਸਾਲ ਹੋ ਗਏ, 20 ਸਾਲ ਹੋ ਗਏ ਲਗਾਤਾਰ ਬੇਟੀਆਂ ਦੇ ਵਿਆਹ, ਧੀਆਂ ਦੇ ਵਿਆਹ ਕੀਤੇ ਜਾਂਦੇ ਆ। ਸਭ ਤੋਂ ਵੱਡਾ ਦਾਨ ਹੈ ਇਹ। ਕੋਈ ਮਾਂ ਬਣਦਾ, ਕੋਈ ਉੱਥੇ ਪਿਓ ਬਣਦਾ, ਕੋਈ ਭਾਈ ਬਣਦਾ, ਇਸੇ ਤਰ੍ਹਾਂ ਪਰਿਵਾਰ ਦੇ ਮੈਂਬਰ ਬਣ ਕੇ ਇਹ ਧੀਆਂ ਨੂੰ ਵਿਦਾ ਕੀਤਾ ਜਾਂਦਾ। ਪਿਛਲੀ ਵਾਰੀ ਫਿਰੋਜ਼ ਖਾਨ ਨੇ ਰੌਣਕਾਂ ਲਾਈਆਂ ਸੀ ਤੇ ਇਸ ਵਾਰ ਕਈ ਸਿੰਗਰਾਂ ਦੀ ਇੱਛਾ ਵੀ ਅਸੀਂ ਆਉਣਾ ਹੈ, ਉੱਥੇ ਸ਼ਿਰਕਤ ਕਰਨੀ, ਆਸ਼ੀਰਵਾਦ ਵੀ ਦੇਣਾ ਧੀਆਂ ਨੂੰ, ਬੱਚੀਆਂ ਨੂੰ, ਤੇ ਹੋ ਸਕਦਾ ਰੌਣਕ ਮੇਲਾ ਵੀ ਉੱਥੇ ਲੱਗੇ, ਜਿਹਦੇ ਵਿੱਚ ਬਲਕਾਰ ਅਣਖੀਲਾ ਜੀ ਹੈ, KS ਮੱਖਣ, ਸੁੱਖੀ ਬਾਈ ਤੇ ਜੀ ਖਾਨ, ਇਹ ਵੀ ਪਹੁੰਚਣਗੇ। ਇਸੇ ਲਈ ਸਾਰਿਆਂ ਨੂੰ ਬੇਨਤੀ ਕੀਤੀ ਹੈ ਹੱਥ ਬੰਨ੍ਹ ਕੇ ਵੀ ਇੱਥੇ ਖੁੱਲ੍ਹਾ ਗੁਰੂ ਦਾ ਲੰਗਰ ਚੱਲਣਾ। ਲੰਗਰ ਕੀ ਉੱਥੇ ਪੂਰਾ ਹੈ, ਜਿਸ ਤਰ੍ਹਾਂ ਵਿਆਹ ਦੇ ਵਿੱਚ ਆਪਾਂ ਸੇਵਾ ਕਰਦੇ ਹਾਂ ਬਰਾਤ ਦੀ, ਸਾਰੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਤੇ ਕੁੜੀ ਵਾਲੇ ਤੇ ਮੁੰਡੇ ਵਾਲਿਆਂ ਨੂੰ ਵੀ ਆਫਰ ਹੈ ਵੀ ਤੁਸੀਂ 50-50 ਬੰਦੇ ਵੀ ਲਿਆ ਸਕਦੇ ਹੋ। ਹੁਣ ਤੁਸੀਂ ਆਪ ਹੀ ਦੇਖੋ ਵੀ 11 ਸ਼ਾਦੀਆਂ ਨੇ ਤੇ 100-100 ਬੰਦਾ ਕੁੜੀ ਔਰ ਮੁੰਡੇ ਦਾ ਹੋ ਗਿਆ, 1100 ਬੰਦਾ ਤਾਂ ਇਹੀ ਬਣ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚਦੇ ਨੇ, ਹਾਜ਼ਰੀਆਂ ਲਵਾਉਂਦੇ ਨੇ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨੇ ਤੇ ਬਹੁਤ ਵੱਡਾ ਉਪਰਾਲਾ ਪੰਜਾਬ ਦੇ ਵਿੱਚ। ਇਦਾਂ ਦੀਆਂ ਸੰਸਥਾਵਾਂ ਨੇ ਜਿਹੜੀਆਂ ਗਰੀਬ ਬੱਚਿਆਂ ਦੀਆਂ ਬਾਹਾਂ ਫੜਦੀਆਂ ਨੇ, ਉਹਨਾਂ ਦੇ ਵਿੱਚੋਂ ਸਮੇਂ ਸੇਵਾ ਸਮਿਤੀ ਹੈ। ਵਿੱਕੀ ਬਾਈ ਨਾਲ ਗੱਲਬਾਤ ਕੀਤੀ ਹੈ ਤੇ ਜਦੋਂ ਇਹ ਪ੍ਰੋਗਰਾਮ ਮਾਲਕ ਦੀ ਕਿਰਪਾ ਨੇਪਰੇ ਚੜੂਗਾ, ਉਹਦੀ ਕਵਰੇਜ ਵੀ ਤੁਹਾਨੂੰ ਦਿਖਾਵਾਂਗੇ ਤੇ ਉਦੋਂ ਤੱਕ ਦੋ ਆਗਿਆ, ਸਤਿ ਸ੍ਰੀ ਅਕਾਲ।